ਕਾਫੀ ਬੰਦੇ ਇੱਥੇ ਪਹੁੰਚੇ ਨੇ, ਇਹਨਾਂ ਦੇ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਚੌਥਾ ਕੈਂਪ ਲੱਗ ਰਿਹਾ ਹੈ ਸਾਡੇ ਪਿੰਡ ਦੇ ਵਿੱਚ।
ਜਿਵੇਂ ਕਿ ਪ੍ਰਾਈਵੇਟ ਜਾਂ ਕਾਫੀ ਇਲਾਜ ਮਹਿੰਗੇ ਹੁੰਦੇ ਆ, ਇਹ ਸਹੂਲਤ ਕਿਸ ਤਰ੍ਹਾਂ ਮਿਲ ਰਹੀ ਹੈ ਅੱਗੇ?
ਇਹ ਤਾਂ ਸਹੂਲਤ ਕਿਤੇ ਮਿਲਦੀ ਹੀ ਨਹੀਂ ਹੈਗੀ ਜੀ। ਇਹਨਾਂ ਦੇ ਕਈ ਸਾਲ ਹੋ ਗਏ ਇਹ ਕੰਮ ਕਰਦੇ ਨੂੰ, ਸਾਰਾ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਉਹਨਾਂ ਨੂੰ ਵੀ ਫ੍ਰੀ ਕਰਾਉਂਦੇ ਨੇ।
ਅੱਛਾ, ਆਓ ਜੀ।
ਹਾਂਜੀ, ਕੋਈ ਕਿਸੇ ਤਰ੍ਹਾਂ ਦਾ ਖਰਚਾ ਨਹੀਂ ਕਿਸੇ ਨੂੰ।
ਹਾਂਜੀ, ਕੀ ਨਾਮ ਆ ਜੀ?
ਰਣਧੀਰ ਸਿੰਘ ਜੀ।
ਤੁਸੀਂ ਵੀ ਇਲਾਜ ਕਰਾਇਆ ਜੀ ਇੱਥੇ?
ਹਾਂਜੀ ਹਾਂਜੀ, ਸਰਦਾਰ ਪਾਲ ਸਿੰਘ ਜੀ ਮੁੰਡੀਆਂ ਕੋਲੋਂ, ਜਿਨ੍ਹਾਂ ਨੇ ਮੁਫਤ ਸੇਵਾ ਕੀਤੀ ਹੈ, ਇਹ ਆਪਰੇਸ਼ਨ ਫ੍ਰੀ, ਦਵਾਈਆਂ ਫ੍ਰੀ, ਤੇ ਬਹੁਤ ਬੜਾ ਪੁੰਨਦਾਨ ਆ ਜੀ ਇਹ।
ਹਾਂ, ਪਾਵਾਂਗੇ ਜੀ। ਜੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਹੋਵੇ, ਕਿੰਨਾ ਕੁ ਖਰਚਾ ਆ ਜਾਂਦਾ?
सर, हम तो अ, जितना भी पेशेंट के साथ जेन्युइन रेट में होता है उतना ही करते हैं सर, कम से कम रेट में।
ਜੀ।
हाँ जी,
ਤੇ ਅੱਜ ਐਨਕਾਂ ਦੀ ਦਵਾਈਆਂ ਇੱਥੇ ਮੁਫਤ ਦਿੱਤੀਆਂ ਜਾਂਦੀਆਂ।
मुफ्त दी जा रही है सर।
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਢਾਈ ਸੌ ਦੇ ਤਕਰੀਬਨ ਪੇਸ਼ੈਂਟ ਅੱਜ ਇੱਥੇ ਆ ਚੁੱਕੇ ਆ ਆਪਣਾ ਇਲਾਜ ਕਰਾਉਣ ਦੇ ਲਈ। ਸਾਰੀਆਂ ਨੇ ਇੱਥੇ ਨੰਬਰ ਚੈੱਕ ਕਰਕੇ ਤੇ ਟੀਮ ਡਾਕਟਰਾਂ ਦੀ ਪਹੁੰਚੀ ਹੋਈ ਆ, ਜਿੱਥੇ ਕਿ ਅੱਜ ਜਿਹੜਾ ਇਹ ਇਲਾਜ ਹੋ ਰਿਹਾ। ਕੀ ਨਾਮ ਆ ਜੀ?
ਮੱਖਣ ਸਿੰਘ।
ਹਾਂਜੀ, ਕਿਸ ਤਰ੍ਹਾਂ ਦਾ ਇਲਾਜ ਹੋ ਰਿਹਾ ਇੱਥੇ?
ਬਹੁਤ ਵਧੀਆ ਹੋ ਰਿਹਾ ਜੀ ਇਲਾਜ, ਕਈ ਸਾਲਾਂ ਤੋਂ ਹੋ ਰਿਹਾ ਔਰ ਬਹੁਤ ਹੀ ਵਧੀਆ ਇਲਾਜ ਹੋ ਰਿਹਾ। ਹਾਂਜੀ, ਜਿਹਦੇ ਲੈਂਸ ਵੀ ਪਾਉਂਦੇ ਆ ਨਾ, ਤੇ ਉਹ ਵੀ ਉਹਨਾਂ ਦੇ ਸਪੈਸ਼ਲ ਲੈਂਸ ਲਿਆ ਕੇ ਤਾਂ ਪਾਉਂਦੇ।
ਯਾਨੀ ਕਿ ਜਿਹੜਾ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਮਿਲਦਾ, ਉਹ ਇੱਥੇ ਸਹੂਲਤ ਫ੍ਰੀ ਆ।
ਇੱਥੇ ਪੂਰੀ ਪੂਰੀ ਸਹੂਲਤ ਆ ਜੀ। ਹਾਂਜੀ।
ਸੋ ਇਹ ਜਿਹੜੀਆਂ ਐਨਕਾਂ ਨੇ ਅੱਜ ਜਿਹੜੀਆਂ ਜ਼ਰੂਰਤਮੰਦਾਂ ਨੂੰ ਦਿੱਤੀਆਂ ਜਾ ਰਹੀਆਂ, ਕਿੰਨੇ ਕੁ ਸੈੱਟ ਅੱਜ ਇੱਥੇ ਦਿੱਤੇ ਗਏ ਨੇ ਜੀ?
ਅਹ ਲਗਭਗ ਕਰੀਬ ਦੋ ਸੌ ਦੇ ਸੈੱਟ ਕਰੀਬ ਦੇ ਦਿੱਤੇ ਗਏ ਨੇ, ਫ੍ਰੀ ਦਿੱਤੇ ਗਏ ਨੇ। ਜਿਹੜੇ ਜਿਨ੍ਹਾਂ ਨੂੰ ਜ਼ਰੂਰਤਮੰਦ ਸਿਰਫ ਉਹਨਾਂ ਨੂੰ ਹੀ ਦਿੱਤੇ ਗਏ ਨੇ। ਜਿਨ੍ਹਾਂ ਦੇ ਆਪਰੇਸ਼ਨ ਨੇ, ਉਹਨਾਂ ਦੇ ਆਪਰੇਸ਼ਨ ਦੇ ਆਪਾਂ ਨੰਬਰ ਲੱਗ ਕੱਢ ਲਏ ਨੇ।
ਕਿੰਨੇ ਕੁ ਜਿਹੜੇ ਡਾਇਗਨੋਜ਼ ਕੀਤੇ ਗਏ ਆ ਕਿ ਆਪਰੇਸ਼ਨ ਲਈ ਕਿੰਨੇ ਕੁ ਕੈਂਡੀਡੇਟ ਨੇ?
ਆਪਰੇਸ਼ਨ ਲਈ ਕਰੀਬ ਪੰਤਾਲੀ ਦੇ ਕਰੀਬ ਨਿਕਲ ਚੁੱਕੇ ਨੇ, ਬਾਕੀ ਹੋਰ ਪੇਸ਼ੈਂਟ ਆ ਰਹੇ ਨੇ, ਹੋਰ ਵੀ ਕੱਢਾਂਗੇ ਜੀ।
ਹਾਂਜੀ, ਕੀ ਨਾਮ? ਇਲਾਜ ਕਰਾਉਣ ਪਹੁੰਚੇ ਹੋ ਇੱਥੇ, ਕਿਸ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ?
ਠੀਕ ਆ ਸਰ, ਵਧੀਆ ਮਿਲਦੀ ਹੈ।
ਸੋ ਇਹ ਤਸਵੀਰਾਂ ਨੇ ਸਕੂਲ ਦੀਆਂ, ਜਿੱਥੇ ਕਿ ਅੱਜ ਜਿਹੜਾ ਕੈਂਪ ਲਾਇਆ ਗਿਆ ਰਿਸ਼ਪਾਲ ਸਿੰਘ ਜੀ ਵੱਲੋਂ ਤੇ
ਪਿੰਡ ਦੀ ਟੀਮ ਹੈ ਹਾਕੀ ਦੀ ਹਾਈ ਸਕੂਲ ਦੀ, ਉਹਦੇ ਵਾਸਤੇ ਮੈਂ ਇੱਕੀ ਹਜ਼ਾਰ ਰੁਪਈਆ ਅੱਜ ਉਹਨਾਂ ਨੂੰ ਕੁੜੀਆਂ ਦੇ ਟੀਮ ਨੂੰ ਦਿੱਤਾ, ਡੀਪੀ ਮਾਸਟਰ ਨੂੰ। ਮੈਂ ਕਿਹਾ ਵੀ ਕੋਈ ਵਰਦੀਆਂ ਵਗੈਰਾ ਜੋ ਕੁਝ ਵੀ ਲੈ ਕੇ ਜਾਣਾ ਇਹਨਾਂ ਨੂੰ ਲੈ ਜਾਓ। ਇਸ ਕਰਕੇ।
Thank you. ਅੱਜ ਦੇ ਜਿਹੜੇ ਕੈਂਪ 'ਚ।
ਹਾਂਜੀ,
ਹਾਂਜੀ,
ਇੱਥੇ ਜੀ ਡਾਕਟਰ ਹਰਕੀਤ ਮਤਲਬ ਕਿ ਸਰਜਨ ਨੇ, ਆਈ ਸਰਜਨ, ਉਹਨਾਂ ਦੀ ਟੀਮ ਵੱਲੋਂ ਇਹ ਸਾਰਾ ਕੈਂਪ ਆਰਗੇਨਾਈਜ਼ ਕੀਤਾ। ਭਾਈ ਘਨੱਈਆ ਚੈਰੀਟੇਬਲ ਹਸਪੀਟਲ ਦੇ ਵਿੱਚ ਇੱਥੇ ਆਪਰੇਸ਼ਨ ਕੀਤੇ ਜਾਣਗੇ। ਇਹ ਸਾਡੇ ਪਾਲ ਸਿੰਘ ਵੀਰ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲੋਕ ਆਪਣੇ ਮਾਤਾ ਪਿਤਾ ਨੂੰ ਬਰਸੀਆਂ ਮਨਾਉਂਦੇ ਨੇ ਹਰ ਸਾਲ, ਕਈ ਤਰੀਕਿਆਂ ਨਾਲ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਸੁਰਜੀਤ ਕੀਤਾ ਜਾਂਦਾ। ਇਹ ਤੁਸੀਂ ਪਿੱਛੇ ਜਿਹੜਾ ਬੋਰਡ ਲੱਗਿਆ ਦੇਖ ਰਹੇ ਹੋ, ਤੇ ਮਾਤਾ ਜੀ ਦਲਜੀਤ ਕੌਰ ਅਤੇ ਸਰਦਾਰ ਮਹਿੰਦਰ ਸਿੰਘ ਜੀ, ਇਹ ਫਾਰਮ ਹਾਊਸ ਵਾਲੇ ਨੇ ਇੱਥੇ, ਮਤਲਬ ਮੁੰਡੀਆਂ ਦੇ ਵਿੱਚ ਪਹਿਲਾਂ ਤੋਂ ਮਸ਼ਹੂਰ ਨੇ। ਇਹ ਵੀਰ ਜੀ ਸਾਡੇ ਉੱਥੋਂ ਆਉਂਦੇ ਨੇ, ਆਪਣੇ ਮਾਤਾ ਪਿਤਾ ਪਿਤਾ ਜੀ ਦੀ ਯਾਦ ਨੂੰ ਇਹ ਇਸ ਤਰੀਕੇ ਨਾਲ ਤਾਜ਼ਾ ਕਰ ਰਹੇ ਨੇ। ਇੱਕ ਤਾਂ ਪਿੰਡ ਦੇ ਲੋਕਾਂ ਨਾਲ ਇਹ ਜੁੜੇ ਰਹਿੰਦੇ ਨੇ ਤੇ ਨਾਲ ਇਹ ਲੋਕਾਂ ਦੀ ਸੇਵਾ ਕਰਦੇ ਨੇ। ਲੋਕਾਂ ਦੇ ਆਪਰੇਸ਼ਨ ਜਿਹੜੇ ਅੱਖਾਂ ਦੇ ਉਹ ਕਰਾਏ ਜਾਂਦੇ ਨੇ, ਐਨਕਾਂ ਫ੍ਰੀ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਬਾਕੀ ਆਪਾਂ ਵੀਰ ਜੀ ਨੂੰ ਪੁੱਛਦੇ ਹਾਂ ਵੀ ਇਹ ਕਿ- ਕਿਵੇਂ ਤੁਹਾਨੂੰ ਲੱਗਦਾ ਵਾ ਵੀ ਇਸ ਤਰ੍ਹਾਂ ਦਾ ਉਪਰਾਲਾ ਕਰਕੇ ਵੀਰ ਜੀ?
ਹਾਂਜੀ ਹਾਂਜੀ ਅੱਜ ਮਾਤਾ ਪਿਤਾ ਨੂੰ ਯਾਦ ਕੀਤਾ ਜਾ ਰਿਹਾ ਉਹਨਾਂ ਦੀ ਬਰਸੀ ਦੇ ਸੰਬੰਧ ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਜੀ, ਤੇ ਹਰ ਸਾਲ ਤੁਸੀਂ ਇਹ ਕੈਂਪ ਲਾਉਂਦੇ ਹੋ ਜੀ ਇਸ ਤਰ੍ਹਾਂ?
ਹਾਂਜੀ, ਇਹ ਚੌਥਾ ਕੈਂਪ ਹੈ ਜੀ।
ਹਾਂਜੀ, ਤੇ ਕਿਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ ਜੀ ਇੱਥੇ?
ਸਹੂਲਤ ਸਾਰੀ, ਸਾਰੀਆਂ ਬਿਮਾਰੀਆਂ ਅੱਖਾਂ ਦੀਆਂ, ਬਾਕੀ ਆਪਰੇਸ਼ਨ ਜਿਨ੍ਹਾਂ ਦੇ ਐਨਕਾਂ, ਜੋ ਵੀ ਕੋਈ ਹੋਰ ਬਿਮਾਰੀ ਹੈ, ਕਿਸੇ ਦੇ ਮਾਸ ਵਧਿਆ ਜਾਂ ਹੋਰ ਵੀ, ਉਹ ਵੀ ਅਸੀਂ ਕਰਦੇ ਹਾਂ।
ਜੀ, ਅੱਜ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਜੀ ਤੇ?
ਪੇਸ਼ੈਂਟ ਹੋ ਗਏ ਜੀ ਢਾਈ ਸੌ ਤਾਂ ਆ ਆ ਚੁੱਕਿਆ, ਉਹਦੇ ਵਿੱਚੋਂ ਮੇਰੇ ਖਿਆਲ ਚਾਲੀ ਪੰਤਾਲੀ ਸ਼ਾਇਦ ਨਿਕਲੇ ਆਪਰੇਸ਼ਨ ਵਾਲੇ, ਜਿਨ੍ਹਾਂ ਦੇ ਆਪਰੇਸ਼ਨ ਲੈਂਸ ਪੈਣੇ ਨੇ।
ਜੀ।
ਬਾਕੀ ਐਨਕਾਂ ਤਾਂ ਸਾਰਿਆਂ ਨੂੰ ਅਸੀਂ ਦਿੰਦੇ ਹੀ ਆ ਫ੍ਰੀ ਨਿਗਾਹ।
ਤੇ ਮਾਤਾ ਪਿਤਾ ਦੀ ਬਰਸੀ ਤਾਂ ਕਈ ਅਲੱਗ ਤਰੀਕਿਆਂ ਨਾਲ ਵੀ ਮਨਾਉਂਦੇ ਆ ਜੀ, ਤੁਸੀਂ ਇਸ ਤਰ੍ਹਾਂ ਕੈਂਪ ਲਾ ਕੇ ਜਿਹੜਾ ਲੋਕ ਭਲਾਈ ਦਾ ਕੰਮ ਕਰ ਰਹੇ ਹੋ?
ਨਹੀਂ, ਮੈਨੂੰ ਇਹ ਭਲਾ ਵਧੀਆ ਲੱਗਿਆ ਕਿਉਂਕਿ ਮੇਰੇ ਕੋਲ ਵਿਚਾਰੀਆਂ ਬਜ਼ੁਰਗ ਲੇਡੀ ਜਦੋਂ ਆਉਂਦੀਆਂ ਨੇ ਨਾ, ਇੱਕ ਤਾਂ ਪਿਛਲੀ ਵਾਰ ਕਰਾਇਆ, ਇੱਕ ਦਾ ਹੁਣ ਦੂਜੀ ਅੱਖ ਦਾ ਐਤਕੀ ਕਰਾਇਆ, ਉਹ ਕਹਿੰਦੀਆਂ ਤੁਹਾ- ਤੁਹਾਡਾ ਚਾਚਾ ਵੀ ਨਹੀਂ ਹੈਗਾ ਜਾਂ ਮੇਰੇ ਮੁੰਡੇ ਨੂੰ ਮੈਨੂੰ ਸਾਂਭਦੇ, ਬੜਾ ਵਧੀਆ ਲੱਗਦਾ ਵੀ ਦੇਖੋ ਉਹਨਾਂ ਦੇ ਵਿਚਾਰੀਆਂ ਨੂੰ ਨਿਗਾਹ ਮਿਲਦੀ ਆ, ਜਿਹਨਾਂ ਦੇ ਮਾਂ-ਬਾਪ ਦੇ ਇੰਨਾ ਪੈਸਾ ਨਹੀਂ ਹੁੰਦਾ ਆਪਰੇਸ਼ਨ ਜੋਗਾ, ਤੇ ਇਸ ਕਰਕੇ ਮਨ ਨੂੰ ਸਕੂਨ ਮਿਲਦਾ ਇਸ ਚੀਜ਼ ਦਾ।
ਤੇ ਕੋਈ ਤੁਸੀਂ ਸੰਸਥਾ ਨਾਲ ਜੁੜੇ ਹੋ ਜਾਂ ਆਪਣੇ ਲੈਵਲ ਤੇ ਇਹ ਕੰਮ ਜਿਹੜਾ?
ਆਪਣੇ ਲੈਵਲ ਤੇ ਹੀ ਕਰਦੇ ਆ ਜੀ। ਇੱਕ ਬੱਬੂ ਭਰਾ ਨਾਲ ਹੁੰਦਾ ਮੇਰਾ ਤੇ ਅਸੀਂ ਇਕੱਠੇ ਦੋਨੇ ਉਪਰਾਲਾ ਕਰਦੇ ਹਾਂ ਸਾਰਾ।
ਕਿਹੜੇ ਹਸਪੀਟਲ 'ਚ ਹੁੰਦੇ ਆ ਆਪਰੇਸ਼ਨ?
ਇਹ ਆਪਰੇਸ਼ਨ ਭਾਈ ਕਨ੍ਹਈਆ ਚੈਰੀਟੇਬਲ।
ਭਾਈ ਕਨ੍ਹਈਆ ਚੈਰੀਟੇਬਲ ਹਸਪੀਟਲ ਦੇ ਵਿੱਚ ਅਸੀਂ ਕਰਦੇ
ਜੀ। ਅੱਜ ਐਨਕਾਂ ਵੀ ਦਿੱਤੀਆਂ ਗਈਆਂ ਤੇ ਦਵਾਈਆਂ ਮੁਫਤ ਆ?
ਹਾਂ। ਹਾਂਜੀ, ਦਵਾਈਆਂ, ਐਨਕਾਂ, ਸਾਰੇ ਹੋਰ ਕਈ ਤਰੀਕੇ ਦੀਆਂ ਜਿਹੜੀਆਂ ਅੱਖਾਂ ਦੀਆਂ ਬਿਮਾਰੀਆਂ, ਉਹਨਾਂ ਦਾ ਵੀ ਚੈੱਕਅਪ ਬੜੇ ਧਿਆਨ ਨਾਲ ਕੀਤਾ ਗਿਆ।
ਜਿਹੜੀ ਟੀਮ ਹੈ ਡਾਕਟਰ ਦੀ ਅੱਜ ਕਿੱਥੇ ਤੋਂ- ਕਿੱਥੋਂ ਆਈ ਹੈ?
ਇਹ ਇੱਥੋਂ ਹੀ, ਲੁਧਿਆਣੇ ਤੋਂ ਹੀ। ਹਾਂਜੀ, ਔਰ ਭਾਈ ਕਨ੍ਹਈਆ ਚੈਰੀਟੇਬਲ ਹਸਪੀਟਲ।
ਕਿਹੜੇ ਹਸਪੀਟਲ ਤੋਂ?
ਸੋ ਦੇਖ ਸਕਦੇ ਹੋ।